ਜਿੰਨੀ ਵੀ ਇਹ ਹੜ੍ਹਾਂ ਦੇ, ਖੇਤੀਬਾੜੀ ਦੇ, ਪੰਜਾਬ ਖੇਤੀਬਾੜੀ ਦਾ ਸੂਬਾ ਹੈ, ਉਹਦੇ ਉੱਤੇ ਸਾਰਾ ਨਿਰਭਰ ਕਰਦਾ ਸਾਰਾ ਕੁਝ। ਆਹ ਪੰਜਾਬ ਸਟੇਟ ਐਗਰੀਕਲਚਰ ਪਾਲਿਸੀ ਹੈ, ਠੀਕ ਹੈ ਜੀ। ਜਿਹੜੇ ਕੋਈ ਨਿਚੋੜ ਜਾਂ ਕੋਈ ਮਸਲਾ ਹੱਲ ਹੋਣਾ ਹੈ, ਕੋਈ ਸੋਲੂਸ਼ਨ ਜੇ ਨਿਕਲਣਾ, ਕੋਈ ਜਿੰਨੀ ਸਮੱਸਿਆ ਹੈਗੀ ਉਹਨਾਂ ਦਾ ਕੋਈ ਨਿਚੋੜ ਜੇ ਨਿਕਲਣਾ ਹੋਵੇ, ਇਹਦੇ ਤੋਂ ਨਿਕਲਣਾ। ਇਹਦੇ ਉੱਤੇ ਤਾਂ ਆਪਾਂ ਚਰਚਾ ਹੀ ਨਹੀਂ ਕਰ ਰਹੇ। ਇਹਦੇ ਤੇ ਕੋਈ ਚਰਚਾ ਕਰੀਏ ਕੋਈ, ਜਿਵੇਂ ਆਪਾਂ ਹੁਣ ਫਸਲ ਜਿਹੜੀ ਸਾੜਨ ਵਾਲਾ ਮਸਲਾ ਫੇਰ ਸ਼ੁਰੂ ਹੋ ਗਿਆ, ਹੇਠਲਾ ਪਾਣੀ ਆਪਣਾ ਖਤਮ ਹੋ ਰਿਹਾ, ਡਾਈਵਰਸਿਫਿਕੇਸ਼ਨ, ਮੁਆਵਜ਼ਾ, ਹਰ ਚੀਜ਼ ਇਹਦੇ ਤੋਂ ਨਿਕਲਣੀ ਹੈ। ਚਰਚਾ ਤਾਂ ਕਰੋ, ਫੇਰ ਹੀ ਕੋਈ ਆਪਾਂ ਇਹ ਜਿਹੇ ਚੀਜ਼ਾਂ ਤੇ ਚਰਚਾ ਕਰਾਂਗੇ, ਸੋਲੂਸ਼ਨ ਨਿਕਲੂਗਾ। ਪਰ ਸਿਰਫ ਧਿਆਨ ਭਟਕਾਣਗੇ। ਬਾਕੀ ਤਾਂ ਚਲੋ ਵੇਖਦੇ ਹਾਂ, ਹੋਪਫੁਲੀ ਕੋਈ ਕੰਸਟਰਕਟਿਵ।
ਪੰਜਾਬ ਚ ਆਏ ਫਲੱਡਸ ਤੇ ਚਰਚਾ ਹੋਊਗੀ, ਹੜ੍ਹ ਆਏ, ਕਿਉਂਕਿ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ।
ਨਹੀਂ, ਹੋਣੀ ਤਾਂ ਚਾਹੀਦੀ ਹੈ ਵੀ ਗਾਂਹ ਤੋਂ। ਚਲੋ ਇਸ ਵਾਰ ਤਾਂ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਗਏ, ਭਾਰੀ ਨੁਕਸਾਨ ਹੋ ਗਿਆ। ਕੋਈ ਚਰਚਾ ਕਰਕੇ ਕੋਈ ਨਿਚੋੜ ਕੱਢਾਂਗੇ, ਗਾਂਹ ਤੋਂ ਤਾਂ ਆਪਣੇ ਅਗਲੀ ਪੀੜ੍ਹੀ ਨੂੰ ਤਾਂ ਬਚਾਈਏ।
ਅੱਛਾ, ਕਿਹੜੀ ਤਿਆਰੀ ਕਰਕੇ ਆਏ ਹੋ ਅੱਜ?
ਨਹੀਂ, ਤਿਆਰੀ ਤਾਂ ਜਿਹੜੇ ਪੰਜਾਬ ਦਾ ਪੁਨਰਵਾਸ ਹੈ ਉਹਦੇ ਉੱਤੇ ਹੀ ਹੈ।